ਆ। ਮੈਂ ਮੇਰੀਆਂ ਭੈਣੋ ਤੁਹਾਨੂੰ ਹਜੇ ਵੀ ਕਹਿਣੀ ਆ, ਹਜੇ ਵੀ ਤੁਹਾਡੇ ਕੋਲੇ ਟਾਈਮ ਹੈ। ਆਹ ਦੇਖੋ ਤੁਸੀਂ, ਬਹੁਤ ਵਧੀਆ ਚੀਜ਼ ਹੈ ਚਿਹਰੇ ਨੂੰ ਚਮਕਾਉਣ ਵਾਲੀ। ਛਾਈਆਂ, ਦਾਗ ਧੱਬੇ, ਝੁਰੜੀਆਂ, ਮੈਂ ਕਹਿੰਦੀ ਹਾਂ ਕਾਲਾਪਨ ਦਿਨਾਂ ਦੇ ਵਿੱਚ ਦੂਰ ਕਰਦਾ। ਤੁਸੀਂ ਕੀ ਕਰਨਾ, ਇਹਨੂੰ ਦੋ ਬੂੰਦਾਂ ਇਸ ਤਰ੍ਹਾਂ ਲਾਉਣੀਆਂ ਨੇ ਆਪਣੀਆਂ ਉਂਗਲਾਂ ਦੇ ਉੱਤੇ ਲਾ ਕੇ ਚੰਗੀ ਤਰ੍ਹਾਂ ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਇਹਦੀ ਮਸਾਜ ਕਰ ਲੈਣੀ ਹੈ ਜੀ ਚਿਹਰੇ ਦੀ। ਇਹਨੇ ਮੈਂ ਕਹਿੰਦੀ ਹਾਂ ਖੁਸ਼ਬੂ ਵੀ ਐਡੀ ਪਿਆਰੀ ਹੈ ਇਹਦੀ, ਕਿਉਂਕਿ ਇਹ ਫੁੱਲਾਂ ਤੋਂ ਤਿਆਰ ਹੁੰਦਾ ਹੈਗਾ, ਹਨਾ। ਆਹ ਦੇਖੋ ਜੀ, ਤੁਸੀਂ ਇਸ ਤਰ੍ਹਾਂ ਲਾਉਣਾ, ਆਪਾਂ ਇਹਨੂੰ ਖਿੱਚ ਕੇ ਇੱਧਰ ਨੂੰ ਕਰਨਾ ਹੈਗਾ ਤਾਂ ਕਿ ਜਿਹੜੀ ਝੁਰੜੀ ਨਾ ਪਵੇ। ਮੇਰੀ ਉਮਰ ਦੇ ਮੁਤਾਬਕ ਹਜੇ ਤੱਕ ਵਾਹਿਗੁਰੂ ਦੀ ਕਿਰਪਾ ਹੈ, ਮੇਰੇ ਕੋਈ ਝੁਰੜੀ ਨਹੀਂ, ਦਾਗ ਨਹੀਂ, ਧੱਬਾ ਨਹੀਂ, ਕਿਉਂਕਿ ਮੈਂ ਇਹੀ ਵਰਤਦੀ ਹਾਂ। ਹਜੇ ਵੀ ਮੈਂ ਕਹਿੰਦੀ ਹਾਂ ਤੁਹਾਡੇ ਕੋਲੇ ਮੌਕਾ, ਤੁਸੀਂ ਮੰਗਾ ਸਕਦੇ ਹੋ। ਅਗਰ ਤੁਸੀਂ ਮੰਗਾਉਣਾ ਹੋਵੇ ਛਾਈਆਂ ਤੋਂ, ਕਾਲੇ ਦਾਗ ਧੱਬਿਆਂ ਤੋਂ, ਡਾਰਕ ਸਰਕਲ ਤੋਂ, ਝੁਰੜੀਆਂ ਤੋਂ, ਕਾਲੇਪਨ ਤੋਂ ਛੁਟਕਾਰਾ ਪਾਉਣਾ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰੋ। ਛਿਆਸੀ ਇੱਕ ਸੌ ਅਠਾਨਵੇਂ ਚੁਹੱਤਰ ਚਾਰ ਸੌ ਤਰੇਹਠ ਮੇਰਾ ਨੰਬਰ ਹੈ ਤੇ ਸਕਰੀਨ ਤੇ ਚੱਲ ਰਿਹਾ। ਠੀਕ ਹੈ ਜੀ। ਤੁਸੀਂ ਵੀ ਚਾਹੁੰਦੇ ਹੋ ਵੀ ਵਧੀਆ ਗਲੋ ਬਣਿਆ ਰਵੇ, ਵਧੀਆ ਚਮਕ ਦਮਕ ਬਣੀ ਰਵੇ, ਤਾਂ ਤੁਸੀਂ ਆਪਦੀ ਚਮਕ ਦਮਕ ਕਾਇਮ ਰੱਖਣੀ ਹੈ ਤਾਂ ਤੁਸੀਂ ਇਹ ਜ਼ਰੂਰ ਮੰਗਵਾਓ। ਹਜੇ ਵੀ ਮੌਕਾ ਹੈ ਜੀ, ਤੁਸੀਂ ਆਪਦਾ ਮੌਕਾ ਕੁੜੀਓ ਸੰਭਾਲੋ ਤੇ ਇਸ ਤਰ੍ਹਾਂ ਤੁਸੀਂ ਇਹਦੇ ਨਾਲ ਮਸਾਜ ਕਰੋ। ਮੈਂ ਕਹਿੰਦੀ ਹਾਂ ਇੱਥੇ ਤੁਹਾਡੇ ਇੰਨੀ ਗਲੋ ਆਉਣੀ ਹੈ, ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ ਜੀ ਇਸ ਨੂੰ। ਠੀਕ ਹੈ ਜੀ। ਤੇ ਆਹ ਤੁਸੀਂ ਆਹ ਦੇਖੋ ਜੀ, ਇਹ ਹੈ ਜੀ ਸੀਰਮ ਆਪਣਾ। ਠੀਕ ਹੈ, ਇਹ ਮੰਗਵਾਓ ਤੁਸੀਂ। ਇਹ ਇੱਕ ਮਤਲਬ ਸ਼ੀਸ਼ੀ ਮੇਰੇ ਕਹਿਣ ਦਾ ਮਤਲਬ ਤਿੰਨ ਮਹੀਨੇ ਨਿਕਲਦੀ ਹੈ ਜੀ। ਇਹਦੇ ਨਾਲ ਇੱਕ ਫੇਸ ਪੈਕ ਹੁੰਦਾ, ਦਹੀਂ ਚ ਮਿਲਾ ਕੇ ਲੱਗਦਾ, ਤਿੰਨ ਮਹੀਨੇ ਇਹਦੇ ਨਾਲ ਨਿਕਲਦੇ ਆ ਜੀ। ਪੰਦਰਾਂ ਦਿਨਾਂ ਚ ਤੁਹਾਨੂੰ ਇਹਦਾ ਰਿਜ਼ਲਟ ਮਿਲ ਜੂਗਾ। ਠੀਕ ਹੈ ਜੀ। ਅਗਰ ਕਿਸੇ ਨੇ ਮੰਗਵਾਉਣਾ ਤਾਂ ਨੰਬਰ ਚੱਲ ਰਿਹਾ ਜੀ ਸਕਰੀਨ ਤੇ, ਉਹ ਤੇ ਗੱਲ ਕਰੋ ਤੁਸੀਂ। ਓਕੇ।